ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਧਿਆਨ ਨਾਲ ਵੀਡੀਓ ਦੇਖਿਆ ਕਰੋ ਜੀ, ਵੀਡੀਓ ਨੂੰ ਸਕਿਪ ਨਾ ਕਰਿਆ ਕਰੋ ਕਿਉਂਕਿ ਪ੍ਰਾਈਸ ਨੇ ਜਿਹੜੇ ਨਾਲ ਹੁੰਦੇ, ਮੈਂਸ਼ਨ ਹੁੰਦੇ ਨੇਗੇ। ਤੇ ਇੱਕ ਆਪਣਾ ਆਰਡਰ ਫਾਸਟਲੀ ਦੇ ਦਿਆ ਕਰੋ ਕਿਉਂਕਿ ਕਈ ਭੈਣਾਂ ਫਿਰ ਰਹਿ ਜਾਂਦੀਆਂ ਨੇ, ਨਾਰਾਜ਼ ਹੁੰਦੀਆਂ ਨੇਗੀਆਂ ਵੀ ਸਾਨੂੰ ਸੂਟ ਚਾਹੀਦਾ ਸੀਗਾ। ਤਾਂ ਕਰਕੇ ਨਾ ਜੋ ਤੁਸੀਂ ਵੀਡੀਓ ਦੇਖਦੇ ਹੋ, ਨਾਲ ਦੀ ਨਾਲ ਆਪਣਾ ਆਰਡਰ ਕਨਫਰਮ ਕਰ ਦਿਆ ਕਰੋ। ਅੱਜ ਮੇਰਾ ਬਰਥਡੇ ਹੈਗਾ। ਤੁਸੀਂ WhatsApp ਤੇ ਮੈਨੂੰ ਬਹੁਤ ਭੈਣਾਂ ਦੇ ਮੈਸੇਜ ਆਏ, ਮੈਂ ਦੱਸ ਨਹੀਂ ਸਕਦੀ ਵੀ ਕਿੰਨੀਆਂ ਕੁ ਭੈਣਾਂ ਦੇ ਮੈਨੂੰ ਮੈਸੇਜ ਆਏ। Thank you ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਤੁਹਾਡਾ ਦਿਲੋਂ, ਹਨਾ, ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੋਗੇ ਤੇ ਬਹੁਤ ਸਾਰੀਆਂ ਵਿਸ਼ਿਜ਼ ਦਿੱਤੀਆਂ ਨੇਗੀਆਂ ਤੁਸੀਂ, ਬਹੁਤ ਬਹੁਤ thank you ਤੁਹਾਡਾ ਸਾਰਿਆਂ ਦਾ। ਤੇ ਅੱਜ ਜਿਹੜਾ ਮੈਂ ਸੂਟ ਪਾਇਆ ਬਰਬਰੀ ਦਾ, ਮੈਂ ਇਹ ਸੂਟ ਦੀ ਅਕਸਰ ਗੱਲ ਕਾਫੀ ਟਾਈਮ ਤੋਂ ਕਰਦੀ ਸੀਗੀ, ਪਰ ਮੈਨੂੰ ਪਾਉਣਾ ਅੱਜ ਮਿਲਿਆ ਹੈਗਾ। ਤੇ ਇੱਦਾਂ ਆਪਾਂ ਇਹਦਾ ਨੈਕ ਰੈਡੀ ਕੀਤਾ ਹੋਇਆ ਹੈਗਾ, ਦੇਖੋ ਡਿਜ਼ਾਈਨ। ਤੇ ਇਹ ਬਰਬਰੀ ਦਾ ਸੂਟ ਹੈਗਾ, ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਤੇ ਇਹਦੇ ਨਾਲ ਆਪਾਂ ਇੱਦਾਂ ਟਾਈ ਐਂਡ ਡਾਈ ਦੁਪੱਟਾ ਰੱਖਿਆ ਹੈਗਾ। ਦੇਖੋ ਜੀ, ਤੁਸੀਂ ਲੈਣਾ ਚਾਹੁੰਦੇ ਹੋ ਇਹਦੇ ਨਾਲ ਦਾ ਸੂਟ ਆਪਣੇ ਕੋਲੇ ਅਵੇਲੇਬਲ ਹੈਗੇ ਨੇ ਇਸ ਟਾਈਮ ਸਟਾਕ ਦੇ ਵਿੱਚ ਕਾਫੀ ਨੇਗੇ। ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਲੈ ਸਕਦੇ ਹੋਗੇ। ਪ੍ਰਾਈਸ ਰਹੇਗਾ ਇਹਦਾ 2250 ਬਿਨਾਂ ਦੁਪੱਟੇ ਤੋਂ। ਜੇ ਤੁਸੀਂ ਦੁਪੱਟਾ ਲੈਂਦੇ ਹੋਗੇ ਤਾਂ 3000 ਪ੍ਰਾਈਸ ਹੈ ਦੁਪੱਟੇ ਨਾਲ, ਠੀਕ ਹੈ ਜੀ। ਬਰਬਰੀ ਦਾ ਸੂਟ ਹੈ ਸਟੱਫ ਤੇ ਮੈਂ ਤੁਹਾਨੂੰ ਦਿਖਾਉਣੀ ਹੈਗੀ ਕਾਫੀ ਜ਼ਿਆਦਾ ਸੋਹਣੇ ਅੱਜ ਨਿਊ ਪ੍ਰਿੰਟ ਨੇਗੇ ਬਰਬਰੀ ਦੇ ਵਿੱਚ, ਤਾਂ ਤੁਸੀਂ ਆਰਡਰ ਕਰ ਸਕਦੇ ਹੋਗੇ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਬਰਬਰੀ ਦੇ ਸੂਟ ਨੇਗੇ ਆਪਣੇ ਕੋਲੇ ਕਾਫੀ ਜ਼ਿਆਦਾ ਸੋਹਣੇ। ਦੇਖੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਪਣਾ ਫਾਸਟਲੀ ਆਰਡਰ ਕਰ ਦਿਓ, ਬਹੁਤ ਲਿਮਟਿਡ ਜਿਹਾ ਸਟਾਕ ਹੈਗਾ ਮੇਰੇ ਕੋਲ ਇਹਦਾ। ਤੇ ਕੋਈ ਵੀ ਤੁਸੀਂ ਵਰਕ ਵਗੈਰਾ ਦੇ ਆਰਡਰ ਦੇਣੇ ਨੇਗੇ ਤਾਂ ਤੁਸੀਂ ਦੇ ਸਕਦੇ ਹੋ, ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ ਸੇਮ ਡਿਟੋ ਸੂਟ। ਕੋਈ ਵੀ ਤੁਹਾਨੂੰ ਐਮਰਜੈਂਸੀ ਸੂਟ ਹੈਗਾ ਤਾਂ ਆਪਾਂ ਤੁਹਾਡਾ ਰੈਡੀ ਕਰਕੇ ਦਵਾਂਗੇ ਜੀ, ਪਰ ਥੋੜ੍ਹਾ ਜਿਹਾ ਟਾਈਮ ਲੈ ਕੇ ਚੱਲਿਓ, ਫਿਰ ਵੀ ਮਤਲਬ 4-5 ਦਿਨਾਂ ਦਾ ਟਾਈਮ ਲਿਓ। ਚਲੋ, ਅੱਜ ਮੈਂ ਤੁਹਾਨੂੰ ਦਿਖਾਉਣੀ ਆ ਬਰਬਰੀ ਦੇ ਸੂਟ ਨੇਗੇ, ਕਾਫੀ ਜ਼ਿਆਦਾ ਡਿਮਾਂਡ ਦੇ ਵਿੱਚ ਹੈ ਬਰਬਰੀ। ਅੱਜ ਵੀ ਬਹੁਤ ਭੈਣਾਂ ਦੇ ਮੈਸੇਜ ਆਉਂਦੇ ਨੇ। ਕੱਲ੍ਹ ਮੈਂ ਵੀਡੀਓ ਪਾਈ ਸੀਗੀ, ਕੁਛ ਕੁ ਸੂਟ ਰਹਿ ਗਏ ਦੁਪੱਟਿਆਂ ਨਾਲ, ਆਪਣੇ ਕੋਲੇ ਸੇਲ ਹੋ ਚੁੱਕੇ ਨੇਗੇ। ਲਓ ਜੀ, ਇਹ ਹੈਗਾ ਜੀ ਵਾਈਟ, ਆਫ ਵਾਈਟ ਤੇ ਪ੍ਰਿੰਟ ਬਣਿਆ ਹੋਇਆ ਹੈਗਾ ਤੇ ਆਫ ਵਾਈਟ ਤੇ ਵੀ ਪ੍ਰਿੰਟ ਕਾਫੀ ਜ਼ਿਆਦਾ ਸੋਹਣੇ ਲੱਗਦੇ ਨੇਗੇ। ਜਿਵੇਂ ਸੇਮ ਸਟੱਫ ਹੈਗਾ ਮੈਂ ਪਾਇਆ ਹੋਇਆ ਹੈਗਾ, ਇਹਨੂੰ ਤੁਸੀਂ ਜਿੱਦਾਂ ਇਹ ਫਲਾਵਰ ਬਣੇ ਹੋਏ ਨੇਗੇ ਉਸ ਤਰ੍ਹਾਂ ਤੁਸੀਂ ਪੇਸਟਿੰਗ ਕਰਵਾ ਸਕਦੇ ਹੋ, ਜਿਵੇਂ ਮੈਂ ਕਰਵਾਈ ਹੋਈ ਹੈ।
ਪ੍ਰਾਈਸ ਰਹੇਗਾ 2250, ਪਲੱਸ ਸ਼ਿਪਿੰਗ ਰਹੇਗੀ। ਨਾਲ ਇਹਦੇ ਹੈਗੀ ਹੈ ਬਾਟਮ ਦੀ ਤੁਸੀਂ ਗੱਲ ਕਰਦੇ ਹੋਣੇ ਆ ਵੀ ਬਾਟਮ ਕਾਹਦੀਆਂ ਨੇਗੀਆਂ, ਜਿਹੜੀਆਂ ਆਪਾਂ ਬਾਟਮ ਲਗਾਉਂਦੇ ਆ ਹਨਾ, ਜਿਹੜੀਆਂ ਭੈਣਾਂ ਆਪਣੇ ਨਾਲ ਕਾਫੀ ਟਾਈਮ ਤੋਂ ਜੁੜੀਆਂ ਹੋਈਆਂ ਨੇ ਉਹਨਾਂ ਨੂੰ ਪਤਾ ਹੈਗਾ, ਆਪਾਂ ਜਿਹੜੀ ਬਾਟਮ ਲਗਾਉਂਦੇ ਹੈਗੇ ਉਹ ਲਗਾਉਂਦੇ ਹੁੰਦੇ ਹੈਗੇ ਆਪਾਂ ਮੋਡਾਲ ਸਿਲਕ ਦੀ, ਮੋਡਾਲ ਦੀ ਬਾਟਮ ਲਗਾਉਂਦੇ ਹਾਂ ਕਿਉਂਕਿ ਮੋਡਾਲ ਸਟੱਫ ਬਹੁਤ ਵਧੀਆ ਹੈਗਾ। ਲਓ ਜੀ, ਸਕਰੀਨਸ਼ਾਟ ਲੈ ਲਓ, WhatsApp ਤੇ ਆਪਾਂ ਨੂੰ ਮੈਸੇਜ ਕਰ ਦਿਓ। ਬਸ ਥੋੜੇ ਜਿਹੇ ਸੂਟ ਨੇਗੇ ਅੱਜ ਮੈਂ ਤੁਹਾਨੂੰ ਦਿਖਾਉਂਗੀ ਜਿਹੜੇ, ਫਟਾਫਟ ਆਪਣਾ ਆਰਡਰ ਕਰ ਦਿਓ ਤੁਸੀਂ। ਇਹਦੇ ਨਾਲ ਦੇ ਆਪਣੇ ਕੋਲੇ ਦੋ ਸੂਟ ਅਵੇਲੇਬਲ ਹੈਗੇ ਨੇਗੇ, ਕਿਉਂਕਿ ਜਿਹੜਾ ਪ੍ਰਿੰਟ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੈਨੂੰ ਕਾਫੀ ਜ਼ਿਆਦਾ ਸੋਹਣਾ ਲੱਗੇ ਹਨਾ, ਮੈਂ ਉਹਦੇ ਦੋ ਸੂਟ, ਦੋ ਤਿੰਨ ਜਾਂ ਜਿੰਨਾ ਵੀ ਰੋਲ ਹੁੰਦਾ ਉਹ ਲੈ ਆਉਂਦੀ ਹੁੰਦੀ ਹੈਗੀ। ਦੋ ਸੂਟ ਨੇਗੇ ਤੇ ਇਹ ਵਾਲਾ ਸਾਰੇ ਇਹ ਨਿਊ ਪ੍ਰਿੰਟ ਨੇਗੇ, ਪੁਰਾਣਾ ਕੋਈ ਵੀ ਨਹੀਂ ਹੈਗਾ। ਲਓ ਜੀ, ਇਹ ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋ। ਦੁਪੱਟਾ ਤੁਸੀਂ ਨਾਲ ਰੱਖ ਸਕਦੇ ਹੋਗੇ ਬਰਬਰੀ ਦਾ, ਮੈਂ ਵੀ ਬਰਬਰੀ ਦਾ ਹੀ ਰੱਖਿਆ ਹੈਗਾ। ਲਓ ਜੀ, ਸਟਿਚਿੰਗ ਕਰਵਾਉਣਾ ਚਾਹੁੰਦੇ ਤੁਸੀਂ ਸਾਡੇ ਕੋਲੋਂ ਸਟਿਚਿੰਗ ਕਰਵਾ ਸਕਦੇ ਹੋਗੇ, ਬਿਨਾਂ ਸਿਲਾਈ ਤੋਂ ਵੀ ਮੰਗਵਾਉਣਾ ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋ। ਜਿਸ ਤਰ੍ਹਾਂ ਤੁਹਾਨੂੰ ਸਹੀ ਬਹਿੰਦਾ ਗਾ ਉਸ ਤਰ੍ਹਾਂ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋਗੇ। ਲਓ ਜੀ, ਇਹਦੇ ਨੀਚੇ ਜਿਹੜਾ ਸ਼ਰਟ ਦੇ ਨੀਚੇ ਲੱਗੂਗਾ ਟਾਪਟਾ। ਕੱਲ ਕਾਫੀ ਭੈਣਾਂ ਦੇ ਮੈਸੇਜ ਆਏ ਸੀ ਵੀ ਸਾਰੇ ਨੀਚੇ ਟਾਪਟਾ ਲੱਗੂਗਾ, ਜਿਹੜੀਆਂ ਬਾਟਮ ਨੇਗੇ ਉਹਦੇ ਨੀਚੇ ਤੁਸੀਂ ਲਾਈਨਿੰਗ ਲਗਵਾ ਸਕਦੇ ਹੋਗੇ, ਟਾਪਟੇ ਦੀ ਕੋਈ ਲੋੜ ਨਹੀਂ ਹੈਗੀ। ਲਓ ਜੀ, ਸਕਰੀਨਸ਼ਾਟ ਲੈ ਲਓ। ਸਲਵਾਰ ਹੈਗੀ ਹੈਗੀ ਇਹਦੇ ਨਾਲ ਇਹ ਕਲਰ ਦੀ। ਲਓ ਜੀ, ਦੁਪੱਟਾ ਤੁਸੀਂ ਟਾਈ ਐਂਡ ਡਾਈ ਰਖਵਾ ਸਕਦੇ ਹੋ ਜਾਂ ਇੱਕ ਬੇਸ ਦਾ ਰਖਵਾ ਸਕਦੇ ਹੋ, ਜਿਵੇਂ ਵੀ ਤੁਸੀਂ ਰਖਵਾਉਣਾ ਹੈਗਾ ਆਪਣੀ ਚੋਇਸ ਮੁਤਾਬਕ ਉੱਦਾਂ ਰਖਵਾ ਸਕਦੇ ਹੋਗੇ। ਆਹ ਵਾਲਾ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਇਹਦੇ ਨਾਲ ਰਹੇਗੀ ਇਹ ਵਾਲੀ ਬਾਟਮ। ਕਲਰ ਇਹਦਾ ਕਲਰ ਤੇ ਪ੍ਰਿੰਟ ਕਾਫੀ ਜ਼ਿਆਦਾ ਜੱਚ ਰਿਹਾ ਹੈਗਾ। ਤੇ ਤੁਸੀਂ ਨਾ ਜਿੰਨਾ ਕਲੀਅਰ ਵੀਡੀਓ ਦੇ ਵਿੱਚ ਆਉਂਦਾ ਸਾਰਾ ਕੁਝ, ਮਤਲਬ ਸੂਟ ਵਗੈਰਾ ਹਨਾ, ਪ੍ਰਿੰਟ ਵਗੈਰਾ, ਸਟੱਫ ਵਗੈਰਾ, ਜਿੰਨਾ ਮੈਂ ਕਲੀਅਰ ਵੀਡੀਓ ਦੇ ਵਿੱਚ ਦੱਸਦੀ ਉਹਨਾਂ ਫੋਟੋ ਤੇ ਤੁਹਾਨੂੰ ਨਹੀਂ ਕਲੀਅਰ ਹੋਣਾ। ਸੋ ਤੁਸੀਂ ਨਾ ਵੀਡੀਓ 'ਚ ਹੀ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਦਿਆ ਕਰੋ। ਮੈਨੂੰ ਫੋਟੋਆਂ ਭੇਜਣੀਆਂ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ ਮੇਰੇ ਲਈ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਵੀ ਮੈਂ ਫੋਟੋਆਂ ਪਾਵਾਂ। ਤੁਸੀਂ ਧਿਆਨ ਨਾਲ ਛੇਤੀ ਦੁਬਾਰਾ ਵੀਡੀਓ ਦੇਖ ਕੇ ਦੁਬਾਰਾ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਦਿਆ ਕਰੋ। ਲਓ ਜੀ, ਆ ਵੀ ਬਹੁਤ ਜ਼ਿਆਦਾ ਸੋਹਣਾ। ਜਿਹੜੀਆਂ ਭੈਣਾਂ ਸੋਬਰ ਜਿਹੇ ਕਲਰ ਪਾਉਂਦੀਆਂ ਨੇਗੀਆਂ ਉਹ ਤੁਸੀਂ ਆਹ ਕਲਰ ਜ਼ਰੂਰ ਲਿਓ, ਮਿੱਠਾ ਮਿੱਠਾ ਜਿਹਾ ਕਲਰ ਹੈਗਾ ਤੇ ਲਾਈਟ ਜਿਹਾ, ਨਾ ਲਾਈਟ ਹੈ, ਪੇਸਟਲ ਜਿਹਾ ਕਲਰ ਹੈ, ਨਾ ਡਾਰਕ ਹੈਗਾ, ਕਾਫੀ ਜ਼ਿਆਦਾ ਸੋਹਣਾ ਹੈਗਾ। ਦੇਖੋ, ਇਹ ਵੀ ਚਿਨਾਰ ਟੈਬੀ ਦੇ ਸੂਟ ਨੇਗੇ, ਨਾਲ ਰਹੇਗੀ ਕਰੀਮ ਕਲਰ ਦੀ ਬਾਟਮ, ਆਫ ਵਾਈਟ ਹੈਗੀ। ਲਓ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ ਇਹ ਵੀ ਅੱਜ ਵਾਲੇ। ਤੇ ਲਾਸਟ ਸੂਟ ਆਪਣੇ ਕੋਲ ਇਹ ਵਾਲਾ।
ਜਿਹੜਾ ਬ੍ਰਾਂਡ ਆ ਜੀ, ਬ੍ਰਾਂਡ ਚਨਾਰ ਦਾ ਹੈਗਾ, ਚਨਾਰ ਬਰਬਰੀ ਹੈ। ਮੈਂ ਪਹਿਲਾਂ ਟੈਬੀ ਕਹਿ ਗਈ ਗਲਤੀ ਨਾਲ, ਸੌਰੀ। ਤੇ ਲਓ ਜੀ, ਇਹ ਵਾਲੀ ਰਹੇਗੀ ਇਹਦੇ ਨਾਲ ਬਾਟਮ। ਤੁਸੀਂ ਇਹਨੂੰ ਕੰਟਰਾਸਟ ਵੀ ਬਣਾ ਸਕਦੇ ਹੋਗੇ ਦੁਪੱਟਾ, ਜਿੱਦਾਂ ਕਿ ਇਦਾਂ ਪਿੰਕ ਕਲਰ ਦਾ ਲੈ ਸਕਦੇ ਹੋਗੇ। ਤੇ ਵੈਸੇ ਟਾਈ ਐਂਡ ਡਾਈ ਹੀ ਸੋਹਣਾ ਲੱਗਦਾ ਦੁਪੱਟਾ, ਇੱਕ ਬੇਸ ਦਾ ਵੀ ਸੋਹਣਾ ਲੱਗਦਾ ਦੁਪੱਟਾ। ਇਹਦੇ ਨਾਲ ਮਲਟੀ ਕਲਰ ਦੀ ਤੁਸੀਂ ਲੈਸ ਲਾ ਸਕਦੇ ਹੋਗੇ। ਕੋਈ ਵੀ ਤੁਸੀਂ ਆਪਣਾ ਵਰਤਾਂ ਵਾਲੇ ਆਰਡਰ ਦੇਣੇ ਨੇਗੇ ਵਰਕ ਵਗੈਰਾ ਤੇ, ਤਾਂ ਤੁਸੀਂ ਆਪਣਾ ਹੁਣ ਦਿਓ ਜੀ, ਕਿਉਂਕਿ ਵਰਤਾਂ ਦੇ ਵਿੱਚ ਬਹੁਤ ਘੱਟ ਟਾਈਮ ਹੈਗਾ। ਵਰਤਾਂ ਵਾਲੇ ਆਰਡਰ ਨੇਗੇ ਜਿਹੜੇ ਸਟਾਰਟ ਹੋ ਚੁੱਕੇ ਨੇਗੇ। ਫੇਰ ਹੁਣ ਲਾਈਨ ਜਿੱਦਾਂ ਜਿੱਦਾਂ ਆਰਡਰ ਆਏ ਨੇਗੇ, ਮੈਂ ਉਸੇ ਤਰ੍ਹਾਂ ਭੈਣਾਂ ਦਾ ਕੰਮ ਕਰਵਾਉਂਗੀ। ਤਾਂ ਕਰਕੇ ਨਾ ਤੁਸੀਂ ਆਪਣੇ ਪਹਿਲਾਂ ਆਪਣਾ ਆਰਡਰ ਦੇ ਦਿਓ ਤੇ ਤਾਂ ਕਿ ਤੁਹਾਨੂੰ ਜਿਹੜਾ ਸੂਟ ਹੈ ਟਾਈਮ ਤੇ ਮਿਲ ਸਕੇ। ਵੈਸੇ ਮੇਰੀ ਕੋਸ਼ਿਸ਼ ਹੁੰਦੀ ਹੈਗੀ, ਕਿਉਂਕਿ ਵਿੱਚ ਦੀ ਕਈ ਭੈਣਾਂ ਦੇ ਬਾਹਰਲੀਆਂ ਦੇ ਐਮਰਜੈਂਸੀ ਸੂਟ ਹੋ ਜਾਂਦੇ ਨੇਗੇ ਹਨਾ, ਤੇ ਤਾਂ ਕਰਕੇ ਫਿਰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੁੰਦਾ ਕਈ ਵਾਰ। ਤੇ ਬਸ ਆਪਣਾ ਫਾਸਟਲੀ ਆਰਡਰ, ਕੋਈ ਵੀ ਤੁਸੀਂ ਵਿਆਹ ਦਾ ਵੀ ਆਰਡਰ ਦੇਣਾ ਗਾ ਤਾਂ ਤੁਸੀਂ ਆਪਣੀ ਹੁਣ ਤੋਂ ਬੁਕਿੰਗ ਕਰਵਾਓ, ਤਾਂ ਤੁਹਾਨੂੰ ਟਾਈਮ ਤੇ ਮਿਲੂਗਾ। ਕਿਉਂਕਿ ਮੈਂ ਜਿਹੜੇ ਮਤਲਬ ਹੁਣ ਅੱਗੇ 2025 ਜਨਵਰੀ ਫਰਵਰੀ ਦੇ ਵਿਆਹ ਨੇ, ਉਹਨਾਂ ਦੀ ਮੇਰੇ ਕੋਲੇ ਬੁਕਿੰਗਾਂ ਹੋ ਵੀ ਗਈਆਂ। ਤਾਂ ਕਰਕੇ ਨਾ ਤੁਸੀਂ ਵੀ ਆਪਣੀ ਬੁਕਿੰਗ, ਜਿਹੜੀਆਂ ਭੈਣਾਂ ਦਾ ਮਨ ਆ ਵੀ ਹਾਂ ਅਸੀਂ ਤਾਂ ਸੂਟ ਤਿਆਰ ਕਰਵਾਉਣੇ ਨੇਗੇ, ਤਾਂ ਤੁਸੀਂ ਆਪਣੀ ਹੁਣ ਬੁਕਿੰਗ ਕਰਵਾ ਸਕਦੇ ਹੋਗੇ, ਫਿਰ ਤੁਹਾਨੂੰ ਟਾਈਮ ਤੇ ਮਿਲੂਗਾ। ਜਿਵੇਂ ਨਵੰਬਰ ਦਸੰਬਰ ਦੇ ਵਿਆਹ ਨੇਗੇ, ਹੁਣ ਆਪਣੀ ਬੁਕਿੰਗ ਕਰਵਾਇਓ। ਠੀਕ ਹੈ ਜੀ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਸੋਹਣੇ ਲੱਗੇ ਹੋਣਗੇ ਤੇ ਤੁਹਾਡਾ ਬਹੁਤ ਬਹੁਤ thank you ਹਨਾ। ਮੈਂ ਦੁਬਾਰੇ ਕਹਿੰਦੀ ਹਾਂ ਕਿ ਮੇਰਾ ਬਰਥਡੇ ਸੀ, ਤੁਸੀਂ ਮੈਨੂੰ ਬਹੁਤ ਵਿਸ਼ਿਜ਼ ਦਿੱਤੀਆਂ ਨੇਗੀਆਂ WhatsApp ਤੇ। ਸਾਰੀਆਂ ਭੈਣਾਂ ਦਾ ਬਹੁਤ ਬਹੁਤ thank you. ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।